ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਜਾਬ ਵਿੱਚ ਬੈਠੇ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਾਰੇ ਪੰਜਾਬੀਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਅੱਜ ਕੱਲ੍ਹ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਕਿਉਂ ਬੰਦੀ ਸਿੰਘਾਂ ਦੀ ਯਾਦ ਆ ਰਹੀ ਹੈ? ਭਾਈ ਅੰਮ੍ਰਿਤਪਾਲ ਹੋਰੀਆਂ ਦੀ ਯਾਦ ਕਿਉਂ ਆਉਂਦੀ ਹੈ? ਕਿਉਂਕਿ ਉਹ ਪੰਜਾਬ ਵਿੱਚ ਵਧੀਆ ਕੰਮ ਕਰਦੇ ਤੇ, ਤਾਂ ਕਰਕੇ ਵਧੀਆ ਕੰਮ ਕਰੇ ਉਹਨਾਂ ਨੂੰ ਜੇਲ੍ਹ ਜਾਣਾ ਪਿਆ। ਉਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਤੇ, ਪੰਜਾਬ ਦੀ ਗੱਲ ਕਰਦੇ ਤੇ, ਪੰਜਾਬ ਦੇ ਨਸ਼ਿਆਂ ਦੀ ਗੱਲ ਕਰਦੇ ਤੇ। ਜਿਵੇਂ ਹੁਣ ਭਈਆਂ ਦਾ ਰੁਝਾਨ ਦਿਨੋਂ ਦਿਨ ਪੰਜਾਬ ਵਿੱਚ ਵਧੀ ਜਾਂਦਾ, ਤਾਂ ਕਰਕੇ ਉਹਨਾਂ ਦੀ ਬਹੁਤ ਲੋੜ ਆ ਪੰਜਾਬ ਨੂੰ ਵੀ ਉਹ ਛੇਤੀ ਤੋਂ ਛੇਤੀ ਬਾਹਰ ਆਉਣ। ਜਿਵੇਂ ਲੱਖਾ ਸਿੰਘ ਸਿਧਾਣਾ, ਉਹ ਵੀ ਭਈਆਂ 'ਤੇ ਜਾਂ ਪੰਜਾਬ ਦੇ ਮਸਲਿਆਂ 'ਤੇ ਅੜਦਾ, ਪਰ ਲੋਕ ਲੋਕ ਗੌਰ ਨਹੀਂ ਕਰਦੇ। ਅਤੇ ਜਿੰਨੇ ਵੀ ਹੋਰ ਬੋਲਣ ਵਾਲੇ, ਬਾਕੀ ਗੁਰਜੀਤ ਸਿੰਘ ਖਾਲਸਾ ਫੌਜੀ ਜੋ ਕਿ ਸਮਾਣੇ ਟਾਵਰ 'ਤੇ ਚੜ੍ਹਿਆ ਹੋਇਆ, ਉਹਦੀ ਲੋਕ ਸਮਾਣੇ ਸ਼ਹਿਰ 'ਚ ਵਿੱਚ ਵੀ ਰਹਿ ਕੇ ਨਹੀਂ ਧਿਆਨ ਦੇ ਰਹੇ, ਕਿਉਂਕਿ ਉਹ ਇੱਕ ਜਿੱਥੇ ਵੀ ਧਾਰਮਿਕ ਸਥਾਨਾਂ 'ਤੇ ਬੇਅਦਬੀ ਹੁੰਦੀ ਹੈ ਪੰਜਾਬ ਦੇ ਵਿੱਚ, ਚਾਹੇ ਮਸੀਤ ਹੈ, ਚਾਹੇ ਮੰਦਰ ਹੈ, ਚਾਹੇ ਗੁਰਦੁਆਰਾ ਹੈ, ਉਹ ਕਹਿੰਦਾ ਵੀ ਕਿਤੇ ਬੇਅਦਬੀ ਨਾ ਇਹ ਕੋਈ ਵੀ ਹੈ ਚਾਹੇ ਬੰਦਾ ਕਰੇ, ਉਹਦੇ ਵਾਸਤੇ ਸਖਤ ਕਾਨੂੰਨ ਚਾਹੀਦੇ ਨੇ। ਬਾਕੀ ਜਿਵੇਂ ਹੁਣ ਪੰਜਾਬ ਦੇ ਵਿੱਚ ਕਹੀਏ ਵੀ ਨਸ਼ਿਆਂ ਦਾ ਰੁਝਾਨ ਵੱਧਦਾ ਜਾ ਰਿਹਾ ਹੈ, ਨਸ਼ੇ ਵਧੇ ਕਿਵੇਂ ਨੇ? ਨਸ਼ੇ ਵਧੇ ਨੇ ਬੇਰੁਜ਼ਗਾਰੀ ਕਰਕੇ। ਬੇਰੁਜ਼ਗਾਰੀ ਕਿਉਂ ਹੋਈ ਹੈ? ਬੇਰੁਜ਼ਗਾਰੀ ਹੋਈ ਹੈ ਭਈਆਂ ਕਰਕੇ। ਜਿੰਨੇ ਪੰਜਾਬ ਵਿੱਚ ਪ੍ਰਵਾਸੀ ਆ ਗਏ, ਉਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਪੰਜਾਬ ਦੇ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਹੈ ਕੰਮ ਕਰਕੇ, ਤਾਂ ਕਰਕੇ ਇਹਨਾਂ ਦੀ ਗੱਲ ਲੋਕ ਘੱਟ ਕਰਦੇ ਨੇ ਵੀ ਭਈਆਂ ਦੇ ਮੁੱਦੇ ਨੇ ਜਿਹੜੇ, ਉਹ ਸਾਡੇ ਲੋਕਾਂ ਨੂੰ ਫਿਰ ਬਹੁਤ ਪਛਤਾਉਣਾ ਪਊਗਾ। ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਖਾਲਸੇ ਦੀ ਸਰਕਾਰ ਆਵੇ ਤਾਂ ਕਿ ਭਈਆਂ ਦਾ ਹੱਲ ਹੋਵੇ, ਇਹਨਾਂ ਨੂੰ ਪੰਜਾਬ ਚੋਂ ਕੱਢਿਆ ਜਾ ਸਕੇ, ਤਾਂ ਪੰਜਾਬ ਦਾ ਹੱਲ ਹੋਊਗਾ। ਪੰਜਾਬ ਦੇ ਸਾਰੇ ਮੁੱਦੇ ਜਿੰਨੇ ਵੀ ਇਹ ਸਿੱਖ ਕੌਮ ਨਿਬੇੜ ਸਕਦੀ ਹੈ। ਬਾਕੀ ਰਹੀ ਗੱਲ ਜਿੰਨੇ ਪੰਜਾਬ ਦੇ ਵਿੱਚ ਬਾਹਰੋਂ ਯੂਪੀ ਬਿਹਾਰ ਤੋਂ ਆ ਕੇ ਸ਼ਿਵ ਸੈਨਾ ਵਾਲੇ ਸ਼ਿਵ ਸੈਨਾ ਵਾਲੇ ਬਣ ਗਏ, ਕਹਿੰਦੇ ਵੀ ਅਸੀਂ ਸ਼ਿਵ ਸੈਨਾ ਵਾਲੇ ਦੇ ਪ੍ਰਧਾਨ ਆ। ਇੱਕ ਸ਼ਹਿਰ 'ਚ ਚਾਲੀ ਚਾਲੀ ਪ੍ਰਧਾਨ ਬਣੇ ਬੈਠੇ ਨੇ।
ਉਹ ਪਤਾ ਨਹੀਂ ਬਣਾਏ ਕਿਹਨੇ ਨੇ। ਜਿਹੜੇ ਮਾੜਾ ਜਿਹਾ ਬੋਲ ਜਾਂਦੇ ਨੇ, ਬੋਲਦੇ ਨੇ ਸਿੱਖਾਂ ਖਿਲਾਫ, ਉਹ ਚੱਕ ਕੇ ਸਰਕਾਰਾਂ ਉਹਨਾਂ ਨੂੰ ਸਿਕਿਉਰਿਟੀ ਦੇ ਦਿੰਦੀਆਂ ਨੇ, ਫਿਰ ਉਹ ਗਲ 'ਚ ਪੱਲੂ ਪਾਇਆ, ਉਹ ਪ੍ਰਧਾਨ ਬਣ ਜਾਂਦੇ ਨੇ। ਹੁਣ ਫਿਰ ਚਾਰ ਜਿਹੜੇ ਸ਼ਿਵ ਸੈਨਾ ਵਾਲੇ ਤੇ ਲੁਧਿਆਣੇ, ਉਹਨਾਂ ਤੇ ਪਰਚੇ ਹੋਏ ਨੇ, ਐਫ ਆਰ ਆਈ ਦਰਜ ਹੋਈ ਹੈ ਉਹਨਾਂ ਤੇ। ਫਿਰ ਉਹ ਕਹਿੰਦੇ ਵੀ ਸਾਡੇ ਤੇ ਗਲਤ ਹੋਇਆ। ਕਿਉਂ ਗਲਤ ਹੋਇਆ ਬਈ? ਜਦੋਂ ਸਿੱਖਾਂ ਬਾਰੇ ਬੋਲਦੇ ਤੇ ਜਦੋਂ ਭਾਈ ਅੰਮ੍ਰਿਤਪਾਲ ਹੋਰੀਂ ਜੇਲ੍ਹ 'ਚ ਗਏ ਨੇ, ਉਦੋਂ ਤੁਸੀਂ ਬੜੇ ਖੁਸ਼ ਤੇ ਯਾਰ ਸਿੱਖਾਂ ਨੂੰ ਬੈਠਿਆਂ ਨੂੰ, ਬੰਦੀ ਸਿੰਘਾਂ ਨੂੰ ਜੇਲ੍ਹ 'ਚ ਬੈਠਿਆਂ ਨੂੰ ਚਾਲੀ ਚਾਲੀ ਸਾਲ ਹੋ ਗਏ, ਕਦੇ ਕੋਈ ਸਿੱਖ ਨਹੀਂ ਡੋਲਿਆ ਵੀ ਸਾਡੇ ਨਾਲ ਗਲਤ ਹੋਇਆ। ਤੁਸੀਂ ਐਫ ਆਰ ਆਈ ਹੋਈ ਤੁਹਾਡੇ ਤੇ ਦਰਜ, ਤੁਸੀਂ ਕਹਿੰਦੇ ਹੋ ਸਾਡਾ ਤਾਂ ਬਹੁਤ ਗਲਤ ਹੋ ਗਿਆ, ਅਸੀਂ ਝੂਠੇ ਚੱਕ ਲਏ। ਜਦੋਂ ਪੰਜਾਬ ਵਿੱਚ ਕੋਈ ਸਿੱਖ ਨੌ ਨੌਜਵਾਨ ਨੂੰ ਪੁਲਿਸ ਚੱਕਦੀ ਹੈ, ਕਦੇ ਤੁਸੀਂ ਨੇ ਬਿਆਨ ਦਿੱਤਾ ਵੀ ਇਹ ਤਾਂ ਯਾਰ ਗਲਤ ਕੰਮ ਹੋਇਆ? ਹੁਣ ਜਦੋਂ ਤੁਹਾਡੇ ਤੇ ਪਰ ਪਰਚਾ ਹੋਇਆ ਨੇ, ਐਫ ਆਰ ਆਈ ਹੋਈ ਹੈ ਲੁਧਿਆਣੇ, ਗਲਤ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਗਾਲੀ ਗਲੋਚ ਕਰਦੇ ਤੇ ਵੀਡੀਓ ਪਾਉਂਦੇ ਤੇ ਉਹਦੇ ਕਰਕੇ ਪਰਚੇ ਹੋਏ ਨੇ ਤੁਹਾਡੇ ਤੇ। ਜਦੋਂ ਤੁਹਾਡੇ ਡਾਂਗ ਨਾਲ ਤੁਹਾਡੀ ਬੰਦਵਾਸੀ ਨਿਕਲੀ, ਫਿਰ ਤੁਹਾਨੂੰ ਪਤਾ ਲੱਗੂ ਵੀ ਕਿਵੇਂ ਗਲਤ ਬੋਲੀਦਾ। ਪੰਜਾਬ ਦਾ ਮਾਹੌਲ ਖਰਾਬ ਕਰਨ ਖਾਤਰ ਤੁਸੀਂ ਨੇ ਪੰਜਾਬ ਦੇ ਲੋਕਾਂ ਨੂੰ ਗਲਤ ਬੋਲਣਾ ਸ਼ੁਰੂ ਕਰਤਾ। ਇਹਦੇ ਵਾਸਤੇ ਜਿੰਨੇ ਵੀ ਇਹ ਆ ਕੇ ਪੰਜਾਬ ਦੇ ਵਿੱਚ ਤੁਸੀਂ ਸ਼ਿਵ ਸੈਨਾ ਵਾਲੇ ਬਣਦੇ ਹੋ, ਸਾਰੇ ਪੰਜਾਬ ਤੋਂ ਬਾਹਰ ਲਿਓ। ਜਿਹੜੇ ਅਸਲੀ ਹਿੰਦੂ ਆ, ਅਸੀਂ ਬੈਠਿਆ, ਮੈਂ ਆਪ ਖੁਦ ਅਸੀਂ ਬ੍ਰਾਹਮਣ ਬਰਾਦ ਬਰਾਦਰੀ ਦੇ ਵਿੱਚੋਂ ਆ, ਸਾਨੂੰ ਐ ਨਹੀਂ ਪਤਾ ਵੀ ਅਸੀਂ ਸਾਡਾ ਕੌਣ ਪ੍ਰਧਾਨ ਹੈ। ਤੁਹਾਨੂੰ ਸ਼ਹਿਰ ਵਾਲੇ ਪਤਾ ਨਹੀਂ ਚਾਰ ਘਰ ਵਾਲੇ ਕਿਵੇਂ ਕਹਿ ਦਿੰਦੇ ਨੇ ਜੀ ਪ੍ਰਧਾਨ ਹੈ। ਘੱਟੋ ਘੱਟ ਚਾਲੀ ਪ੍ਰਧਾਨ ਤੁਸੀਂ ਲੁਧਿਆਣੇ ਦੇ ਵਿੱਚ ਬੈਠੇ ਹੋ, ਬਾਕੀ ਅੰਮ੍ਰਿਤਸਰ, ਬਾਕੀ ਜਲੰਧਰ। ਇਹ ਗੱਲ ਬਈ ਕਿਉਂ ਤੁਹਾਨੂੰ ਪ੍ਰਧਾਨ ਮੰਨੀਏ, ਕਿਉਂ ਤੁਹਾਨੂੰ ਰੱਬ ਮੰਨੀਏ? ਰੱਬ ਮੰਨਾਂਗੇ ਜਿੰਨੇ ਪੰਜਾਬ ਦੇ ਲੋਕ ਨੇ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ, ਚਾਹੇ ਕੋਈ ਵੀ ਜਾਤ ਦਾ ਹੈ, ਚਾਹੇ ਕੋਈ ਵੀ ਬਰਾਦਰੀ ਦਾ ਹੈ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਰਹਿਣ ਵਾਲੇ ਨੇ, ਸਭ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਵੀ ਬਹੁਤ ਕਰਦੇ ਹਾਂ, ਕਿਉਂਕਿ ਗੁਰੂਆਂ ਨੇ ਹਰੇਕ ਸਿੱਖ ਨੂੰ, ਹਰੇਕ ਪੰਜਾਬ ਦੇ ਬੱਚੇ ਬੱਚੇ ਨੂੰ ਪਿਆਰ ਕਰਨਾ ਸਿਖਾਇਆ। ਪਰ ਜਿਹੜਾ ਅਸੀਂ ਲੰਗਰ ਲਾਉਣੇ ਵੀ ਹੁਣ ਪੰਜਾਬ ਦੇ ਲੋਕਾਂ ਨੂੰ ਕਹਾਂਗੇ ਵੀ ਘੱਟ ਕਰੋ। ਘੱਟ ਕਿਉਂ? ਕਿਉਂਕਿ ਉਹ ਪ੍ਰਵਾਸੀਆਂ ਵਾਸਤੇ ਜ਼ਿਆਦਾ ਸਾਡੇ ਪੰਜਾਬ ਦੇ ਲੋਕ ਲੁੱਟਦੇ ਜਾਂਦੇ ਤੇ ਪੰਜਾਬ ਦੇ ਵਿੱਚ ਇੰਨੇ ਇੰਨੇ ਲੰਗਰ ਲਾ ਕੇ ਇਹ ਭਈਏ ਰਜਾਉਣੇ ਨਹੀਂ ਵੀ ਬਾਹਰਲੇ ਬੰਦੇ ਨੇ, ਇਹਨਾਂ ਖਾਤਰ ਲੰਗਰ ਲਾਓ। ਜਦੋਂ ਇਹਨਾਂ ਨੇ ਅੱਖਾਂ ਖੋਲ੍ਹਤੀਆਂ, ਜਦੋਂ ਸਾਡੇ ਇੱਕ ਹਫ਼ਤੇ ਦੇ ਵਿੱਚ ਜ਼ਿਲ੍ਹਾ ਪਟਿਆਲਾ ਤੇ ਮੋਹਾਲੀ ਦੋ ਕਤਲ ਹੋਏ, ਤੀਜਾ ਨੌਜਵਾਨ ਗੰਭੀਰ ਸੱਟਾਂ ਨਾਲ ਜ਼ਖਮੀ ਹੋਇਆ ਪਿਆ। ਉਹ ਇਹੋ ਜਿਹੇ ਕਾਰੇ ਕਰਨ ਲੱਗੇ ਤਾਂ ਫਿਰ ਇਹਨਾਂ ਵਾਸਤੇ ਥਾਲੀ ਪਰੋਸ ਕੇ ਪੰਜਾਬ ਦੇ ਲੋਕ ਨਹੀਂ ਦੇਣਗੇ। ਪੰਜਾਬ ਦੇ ਲੋਕ ਜੇ ਵਿਗੜ ਜਾਣ, ਆਪਦੀ ਤੇ ਆ ਜਾਣ ਤਾਂ ਬਹੁਤ ਖਰਾਬ ਨੇ, ਕਿਉਂਕਿ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਜਿਹੜਾ ਕੋਈ ਵੀ ਬੰਦਾ ਕੰਮ ਕਰਨ ਆਉਂਦਾ ਹੈ ਪੰਜਾਬ 'ਚ, ਕੰਮ ਕਰਨ ਕਰੀ ਉਹਨੇ ਕੋਈ ਹਟਾਉਂਦਾ, ਪਰ ਇਹਨਾਂ ਨੇ ਪੁੱਠੇ ਦਿਨ ਆਪਦੇ ਆਪ ਹੀ ਕਰ ਲਏ ਲਿਆਉਣੇ ਸ਼ੁਰੂ, ਕਿਉਂਕਿ ਅੱਤ ਜ਼ਿਆਦਾ ਚੱਕੀ ਹੋਈ ਹੈ ਇਹਨਾਂ ਦੀ। ਜਿੰਨੇ ਵੀ ਪੰਜਾਬ ਦੇ ਵਿੱਚ ਇਹ ਜਿੰਨੇ ਵੀ ਇਹਨਾਂ ਨੂੰ ਪਨਾਹ ਦੇ ਰਹੇ ਨੇ, ਜਿੰਨੀਆਂ ਵੀ ਫੈਕਟਰੀਆਂ ਵਾਲੇ ਜਾਂ ਜਿੰਨੇ ਵੀ ਸੋਲ ਵੈਕਸ ਨੇ, ਉਹਨਾਂ ਦੇ ਵਿੱਚ ਇਹ ਪ੍ਰਵਾਸੀ ਇਹ ਕੰਮ ਕਰ ਰਹੇ ਨੇ। ਇਹਨਾਂ ਦੀਆਂ ਚੰਗੀਆਂ ਤਨਖਾਹਾਂ ਨੇ, ਇਹ ਫੋਰਮੈਨ ਨੇ, ਜੀ ਐਮ ਨੇ, ਜਿੰਨੇ ਵੀ ਸੁਪਰਵਾਈਜ਼ਰ ਨੇ, ਇਹੀ ਕਰਾਉਂਦੇ ਨੇ ਕੰਮ। ਪੰਜਾਬੀ ਨੂੰ ਤਾਂ ਗੇਟ ਮੂਹਰੋਂ, ਪੰਜਾਬ ਦੇ ਬੰਦੇ ਇੱਕ ਫੈਕਟਰੀ 'ਚ ਪੰਜ ਜਾਂ ਸੱਤ ਹੁੰਦੇ ਨੇ, ਉਹਨਾਂ ਨੂੰ ਕਿਹਾ ਹੁੰਦਾ ਹੈ ਵੀ ਪੰਜਾਬੀਆਂ ਨੂੰ ਫੈਕਟਰੀ 'ਚ ਵੜਨ ਨਾ ਦਿਓ, ਤਾਂ ਕਿ ਪੰਜਾਬੀਆਂ ਦੀ ਫੈਕਟਰੀ ਦੇ ਵਿੱਚ ਐਂਟਰੀ ਨਹੀਂ ਹੁੰਦੀ। ਤਾਂ ਕਰਕੇ ਸਾਡੇ ਨਸ਼ਾ ਵੱਧ ਪੰਜਾਬ ਦੇ ਵਿੱਚ ਵੱਧ ਗਿਆ। ਸਰਕਾਰਾਂ ਇਹ ਗੱਲਾਂ 'ਤੇ ਗੌਰ ਨਹੀਂ ਕਰਦੀਆਂ, ਜਿਹੜੀਆਂ ਹੁਣ ਵਾਲੀਆਂ ਦੁਨਿਆਵੀ ਸਰਕਾਰਾਂ ਨੇ। ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਖਾਲਸਾ ਮੁਹਿੰਮ ਹੋ ਰਹੀ ਹੈ ਤਿਆਰ, ਉਹਦੇ ਵਾਸਤੇ ਖਾਲਸੇ ਦਾ ਰਾਜ ਆਊਗਾ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਵਰਗੇ ਜਾਂ ਜਿੰਨੇ ਵੀ ਹੋਰ ਸਾਡੇ ਬੰਦੀ ਸਿੰਘ ਨੇ, ਉਹਨਾਂ ਨੂੰ ਜ਼ਰੂਰਤ ਹੈ ਪੰਜਾਬ ਦੇ ਲੋਕਾਂ ਨੂੰ ਵੀ ਆਪਾਂ ਇੱਕ ਵਧੀਆ ਖਾਲਸਾ ਸਰਕਾਰ ਬਣਾਈਏ, ਜਿਹੜੀ ਜਦ ਜਿਹੜਾ ਕਿ ਸਾਰਿਆਂ ਦਾ ਫਾਇਦਾ ਹੋ ਸਕੇ। ਜਿੰਨੇ ਵੀ ਆਹ ਹੋਰ ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਇਹਨਾਂ ਨੂੰ ਵੋਟਾਂ ਦਾ ਲਾਲਚ ਹੈ। ਵੋਟਾਂ ਨਾਲ ਇਹਨਾਂ ਦੇ ਘਰ ਬਾਹਰ ਜਾ ਕੇ ਯੂਪੀ ਬਿਹਾਰਾਂ 'ਚ ਵੱਡੇ ਵੱਡੇ ਪਲਾਟ, ਚੰਗੀਆਂ ਜ਼ਮੀਨਾਂ ਖਰੀਦ ਕੇ ਬੈਠ ਜਾਂਦੇ ਨੇ, ਚੰਗੀ ਪੈਨਸ਼ਨ ਲੱਗ ਜਾਂਦੀ ਹੈ। ਕਹਿੰਦੇ ਵੀ ਸੱਤਰ ਹਜ਼ਾਰ ਰੁਪਈਆ ਵੀ ਘੱਟ ਹੈ। ਇੱਕ ਦਿਨ ਮੈਂ ਟੀ ਵੀ 'ਤੇ ਸੁਣਾ, ਇੱਕ ਐਮ ਐਲ ਏ ਬੋਲੇ, ਕਹਿੰਦਾ ਵੀ ਸੱਤਰ ਹਜ਼ਾਰ ਰੁਪਈਏ ਨਾਲ ਇਹ ਤਾਂ ਖਰਚਾ ਵੀ ਨਹੀਂ ਚੱਲਦਾ। ਜਿਹੜਾ ਇੱਕ ਐਮ ਐਲ ਏ ਡਰੱਗ ਦੇ ਵਿੱਚ ਫੜਿਆ ਗਿਆ ਸੀ, ਕਹਿੰਦਾ ਵੀ ਸੱਤਰ ਹਜ਼ਾਰ ਨਾਲ ਉਹ ਇੱਥੇ ਚੰਡੀਗੜ੍ਹ ਦੇ ਵਿੱਚ ਰਹਿ ਕੇ ਉਹ ਕਿਵੇਂ ਆਪਦਾ ਖਰਚਾ ਤੋਰ ਲੂਗਾ, ਉਹਨੇ ਤਾਂ ਦੋ ਨੰਬਰ ਦਾ ਕੰਮ ਕਰਨਾ ਹੀ ਕਰਨਾ ਸੀ। ਜਦੋਂ ਸਤਿਕਾਰ ਕੌਰ ਗਹਿਰੀ ਦੀ ਗੱਲ ਚੱਲ ਰਹੀ ਸੀ, ਉਹ ਕਹਿੰਦੇ ਵੀ ਐਡੀ ਮਹਿੰਗੀ ਕਲੋਨੀ 'ਚ ਰਹਿੰਦੇ ਨੇ ਵੀ ਐਮ ਐਲ ਏ ਨੂੰ ਸੱਤਰ ਹਜ਼ਾਰ ਰੁਪਈਆ ਪੈਨਸ਼ਨ ਹੈ, ਵੀ ਉਹਦਾ ਖਰਚਾ ਵੀ ਫਿਰ ਦੋ ਨੰਬਰ ਦਾ ਕੰਮ ਤਾਂ ਹੀ ਕਰਨ ਲੱਗੀ। ਜਿਹੜਾ ਬੰਦਾ ਸੱਤ ਹਜ਼ਾਰ ਰੁਪਈਆ ਮਹੀਨੇ ਦਾ ਲੈ ਰਿਹਾ, ਗੁਜ਼ਾਰਾ ਤਾਂ ਭਰਾਵੋ ਉਹਦਾ ਵੀ ਚੱਲਦਾ। ਇੱਕ ਵਾਰੀ ਵਧੀਆ ਸਰਕਾਰ ਪੰਜਾਬ ਦੇ ਵਿੱਚ ਆਵੇ, ਜੋ ਕਿ ਪੰਜਾਬ ਦੀ ਗੱਲ ਕਰਨ ਵਾਲੇ ਸਾਡੇ ਚੰਗੇ ਸੂਰਬੀਰ ਯੋਧੇ ਭਾਈ ਅੰਮ੍ਰਿਤਪਾਲ ਜਾਂ ਉਹਦੇ ਸਾਥੀ ਜਾਂ ਹੋਰ ਵੀ ਜਿੰਨੇ ਬੰਦੀ ਸਿੰਘ ਚਾਲੀ ਚਾਲੀ ਸਾਲ ਤੋਂ ਜੇਲ੍ਹਾਂ ਵਿੱਚ ਬੈਠੇ ਨੇ, ਜਿਨ੍ਹਾਂ ਨੇ ਪਿੰਡ ਦੀਆਂ ਗਲੀਆਂ ਨਹੀਂ ਦੇਖੀਆਂ, ਉਹਨਾਂ ਨੂੰ ਵੀ ਬਾਹਰ ਆਉਣ ਦਾ ਮੌਕਾ ਲੋਕ ਦੇਣ, ਕਿਉਂਕਿ ਉਹ ਜਿਹੜੀਆਂ ਜੇਲ੍ਹਾਂ ਕੱਟ ਰਹੇ ਨੇ ਉਹ ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੇ ਹਿੱਤਾਂ ਵਾਸਤੇ ਉਹ ਤਾਂ ਜੇਲ੍ਹ 'ਚ ਗਏ ਨੇ। ਹੋਰ ਉਹਨਾਂ ਦਾ ਕੀ ਇਕੱਲਿਆਂ ਦਾ ਜ਼ਮੀਨ ਦਾ ਰੌਲਾ ਸੀ, ਉਹ ਪਬਲਿਕ ਖਾਤਰ ਗਏ ਨੇ। ਜਿਵੇਂ ਭਾਈ ਬਲਵੰਤ ਸਿੰਘ ਰਾਜੋਆਣਾ ਸੀ, ਉਹ ਉਹ ਜਦੋਂ ਕਾਂਗਰਸ ਦੀ ਸਰਕਾਰ ਮੌਕੇ ਬੇਅੰਤ ਸਿੰਘ ਮੁੱਖ ਮੰਤਰੀ ਸੀ, ਉਹਨੂੰ ਉਦੋਂ ਕਿੰਨੇ ਨਿਰਦੋਸ਼ ਬੰਦਿਆਂ ਦੇ ਕਤਲ ਹੋਏ, ਫੜ ਫੜ ਕੇ ਮਾਰ ਦਿੰਦੇ ਤੇ ਜਿਹਦੇ ਪੀਲਾ ਪਟਕਾ ਬੰਨ੍ਹਿਆ ਦਿਖਦਾ ਲੀਲਾ, ਉਹਨੂੰ ਉਹਦੀ ਮਾਰ ਦਿੰਦੇ। ਉਹ ਨਾ ਜ਼ੁਲਮ ਜ਼ੁਲਮ ਸਹਾਰਦੇ ਹੋਏ ਉਦੋਂ ਇਹਨਾਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਨੇ ਉਦੋਂ ਭਾਈ ਸਰਦਾਰ ਬੇਅੰਤ ਸਿੰਘ ਦਾ ਕਤਲ ਕਰਿਆ ਸੀ। ਉਹਨੇ ਕੋਈ ਮਾੜਾ ਨਹੀਂ ਕਰਿਆ ਸੀ। ਉਹ ਪੰਜਾਬ ਦੇ ਵਿੱਚ ਫੇਰ ਅਮਨ ਸ਼ਾਂਤੀ ਹੋਈ ਤੀ। ਉਦੋਂ ਬਾਅਦ 'ਚ ਜਦੋਂ ਇਹ ਬੇਅੰਤ ਸਿੰਘ ਦਾ ਇਹਨਾਂ ਨੇ ਮੋਰਚਾ ਫਤਿਹ ਕਰਤਾ ਸੀ। ਤਾਂ ਸਾਡੇ ਲੋਕਾਂ ਨੂੰ ਅਪੀਲ ਹੈ ਵੀ ਇਹੋ ਜਿਹੇ ਜਿਹੜੇ ਬੰਦੇ ਨੇ ਉਹਨਾਂ ਨੂੰ ਬਾਹਰੇ ਕੱਢਣਾ ਚਾਹੀਦਾ, ਕਿਉਂਕਿ ਪਹਿਲਾਂ ਦਸ ਸਾਲ ਅਕਾਲੀਆਂ ਦੀ ਇਕੱਠੀ ਰਹੀ, ਉਹਨਾਂ ਨੇ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾਇਆ। ਇੱਕ ਕਾਨੂੰਨ ਬਣਾਇਆ ਵੀ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਬਾਰਾਂ ਦੇ ਵਿੱਚ ਫਾਂਸੀ ਤੀ, ਉਹ ਕਾਨੂੰਨ ਬਣਾਇਆ ਇਹੋ ਜਿਹਾ ਉਹ ਸਾਰੀ ਉਮਰ ਵਾਸਤੇ ਬਲਵੰਤ ਸਿੰਘ ਰਾਜੋਆਣਾ ਟੰਗਿਆ ਗਿਆ। ਉਹ ਕਾਨੂੰਨ ਬਣਾਤਾ ਵੀ ਇਹਨੂੰ ਫਾਂਸੀ ਨਹੀਂ ਹੋਣੀ ਚਾਹੀਦੀ, ਉਮਰ ਭਰ ਦੀ ਸਜ਼ਾ ਹੋਣੀ ਚਾਹੀਦੀ ਹੈ। ਜਦੋਂ ਤੁਹਾਡੀ ਸਰਕਾਰ ਦਾ ਸਾਂਝ ਹੈ ਬੀਜੇਪੀ ਨਾਲ, ਉੱਤੇ ਬੀਜੇਪੀ ਹੈ ਪੰਦਰਾਂ ਸੋਲਾਂ ਦੇ ਵਿੱਚ, ਫਿਰ ਤੁਸੀਂ ਸਾਰੇ ਇਹਦੇ ਜਿਹੜੇ ਵੀ ਬੰਦੀ ਸਿੰਘਾਂ ਦੇ ਮਸਲੇ 'ਤੇ ਹੱਲ ਕਰ ਸਕਦੇ ਤੇ। ਦਸ ਸਾਲ ਸਰਕਾਰ ਚੱਲੇ, ਉੱਤੇ ਵੀ ਉਹੀ ਹੋਵੇ, ਹੇਠਾਂ ਵੀ, ਤਾਂ ਇਹ ਕੋਈ ਵੱਡੀ ਗੱਲ ਨਹੀਂ ਤੀ ਜਿਹੜੀ ਤੁਸੀਂ ਇੱਕ ਬਾਤ ਦਾ ਜ਼ਿਆਦਾ ਵਧਾ ਕੇ ਲੈ ਗਏ। ਤਾਂ ਕਿ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਵੀ ਆਪਾਂ ਵਧੀਆ ਬੰਦਿਆਂ ਦੀ ਹਮਾਇਤ ਕਰੀਏ, ਵੀ ਆਪਾਂ ਭਾਈ ਅੰਮ੍ਰਿਤਪਾਲ ਅਤੇ ਉਹਦੇ ਸਾਥੀ ਅਤੇ ਲੱਖਾ ਸਿਧਾਣਾ, ਭਾਨਾ ਸਿੱਧੂ, ਗੁਰਜੀਤ ਸਿੰਘ ਖਾਲਸਾ ਫੌਜੀ ਜੋ ਸਮਾਣੇ ਟਾਵਰ ਦੇ ਉੱਤੇ ਬੇਅਦਬੀ ਜਿਹੜੀ ਗੁਰਦੁਆਰਿਆਂ 'ਤੇ, ਮੰਦਰਾਂ, ਮਸੀਤਾਂ 'ਚ ਹੁੰਦੀ ਤੀ, ਉਹਦੇ ਕਰਕੇ ਚੜ੍ਹੇ ਤੇ ਵੀ ਉਹਨਾਂ ਦੀ ਆਪਾਂ ਹਮਾਇਤ ਕਰੀਏ। ਜੇ ਕੋਈ ਬੋਲਦਾ ਹੈ ਤਾਂ ਪੰਜਾਬ ਦੇ ਹਿੱਤਾਂ ਲਈ ਉਹਦੀ ਆਪਾਂ ਪੁਰਜੋਰ ਗੱਲ ਸੁਣੀਏ, ਵੱਧ ਤੋਂ ਵੱਧ ਉਹਦੀ ਮਦਦ ਕਰੀਏ। ਨਹੀਂ ਮਦਦ ਦੋ ਸਾਲਾਂ ਨੂੰ ਲੋਕਾਂ ਨੂੰ ਫਿਰ ਤੁਸੀਂ ਆਪ ਕਿਹਾ ਕਰੋਗੇ ਵੀ ਭਾਈ ਜਿਹੜੇ ਬੁਲਾਰੇ ਤੇ ਠੀਕ ਕਹਿੰਦੇ ਤੇ ਵੀ ਪੰਜਾਬ ਦੇ ਹਿੱਤਾਂ ਲਈ ਲੜਨ ਲਈ ਕਹਿੰਦੇ ਤੇ ਉਹ ਆਪਾਂ ਗੂੰਗੀਆਂ ਬੋਲੀਆਂ ਸਰਕਾਰਾਂ ਮਗਰ ਲੱਗੇ ਹੋਏ। ਤੁਸੀਂ ਕੱਲ੍ਹ ਵੋਟਾਂ ਪੈ ਕੇ ਹਟੀਆਂ ਨੇ, ਕਈ ਤਾਂ ਸਾਡੇ ਜਿਹੜੇ ਪੰਜਾਬ ਦੇ ਲੋਕ ਘਰੋਂ ਵਿਹਲੇ ਉਹਨਾਂ ਮਗਰ ਫਿਰੀ ਗਏ। ਫਿਰ ਉਹਨਾਂ ਨੇ ਵਿੱਚ ਲੋਕਾਂ ਨੂੰ ਪੈਸੇ ਫੜਾ ਕੇ ਵੀ ਲੈ ਵੀ ਤੂੰ ਸਾਡੇ ਨਾਂ 'ਤੇ ਸ਼ਰਤ ਲਾ, ਇੱਕ ਬਰਨਾਲੇ ਦੇਖਿਆ, ਦੋ ਜਣੇ ਖੜੇ ਖੜੇ ਸ਼ਰਤ ਲਾ ਰਹੇ ਪੰਜਾਹ ਪੰਜਾਹ ਹਜ਼ਾਰ ਦੀ। ਇੱਕ ਗਿੱਦੜਬਾਹੇ ਦੇਖਿਆ, ਉੱਥੇ ਸ਼ਰਤ ਲੱਗ ਰਹੀ ਪੰਜਾਹ ਪੰਜਾਹ ਹਜ਼ਾਰ ਦੀ। ਇੱਕ ਕਹਿੰਦਾ ਰਾਜਾ ਵੜਿੰਗ ਜਿੱਤੂ, ਦੂਜਾ ਕਹਿੰਦਾ ਡਿੰਪੀ ਢਿੱਲੋਂ ਜਿੱਤੂ। ਉਹ ਬੰਦਿਓ, ਜੇ ਤੁਹਾਡੇ ਲਵੇ ਪੈਸੇ ਇੰਨੇ ਹੋਣ, ਤੁਸੀਂ ਲੀਡਰਾਂ ਮਗਰ ਕਿਉਂ ਫਿਰੋ? ਇਹਨਾਂ ਨੇ ਫਿਰ ਜਿੱਤ ਕੇ ਤੁਹਾਡਾ ਕੀ ਕਰਨਾ ਬਈ? ਜੇ ਗਿੱਦੜਬਾਹੇ ਵਾਲਾ ਜਿੱਤ ਜਾਂਦਾ ਹੈ ਕੋਈ ਵੀ, ਫਿਰ ਉੱਥੇ ਕੀ ਕਰੂਗਾ? ਪਹਿਲਾਂ ਪੱਚੀ ਸਾਲ ਰਾਜ ਕਰ ਗਿਆ ਬਠਿੰਡੇ 'ਚ ਬਾਦਲ, ਮੁੱਖ ਮੰਤਰੀ ਰਿਹਾ ਜ਼ਿਲ੍ਹੇ ਦਾ ਇੱਕ ਪੱਚੀ ਸਾਲ, ਉਹ ਤਾਂ ਨਾਲ ਦੇ ਜ਼ਿਲ੍ਹਿਆਂ ਨੂੰ ਵੀ ਪਤਾ ਲੱਗ ਜਾਂਦਾ। ਜਿਵੇਂ ਬੀਬੀ ਰਜਿੰਦਰ ਕੌਰ ਭੱਠਲ ਦੀ ਗੱਲ ਕਰੀਏ, ਉਹਨੇ ਤਾਂ ਆਪਦੇ ਪਿੰਡ ਦਾ ਕੋਈ ਕੁੱਤਾ ਨਹੀਂ ਲਵਾਇਆ, ਉਹ ਗਿੱਦੜਬਾਹੇ ਉਹ ਪ੍ਰਚਾਰ ਕਰਨ ਵਾਗੀ। ਪਹਿਲਾਂ ਇਹਦੇ ਪਿੰਡ ਜਾ ਕੇ ਦੇਖੋ ਜਿੱਥੇ ਵਿਆਹੀ ਹੋਈ ਤੀ, ਲਹਿਰੇ ਗਾਗਿਲ ਤੋਂ ਉਰਲੇ ਪਾਸੇ ਪਿੰਡ ਪੈਂਦਾ ਦੋ ਕਿਲੋਮੀਟਰ ਤੇ ਚੰਗਾਲੀ ਵਾਲਾ, ਉੱਥੇ ਲੋਕਾਂ ਨੂੰ ਪੁੱਛ ਕੇ ਦੇਖੋ ਵੀ ਤੁਹਾਡੇ ਮੁੱਖ ਮੰਤਰੀ ਨੇ ਕੀ ਕਰਿਆ। ਤਿੰਨ ਸਾਲ ਕਹਿੰਦੀ ਮੈਨੂੰ ਟਾਈਮ ਮਿਲਿਆ ਤੀ, ਮੈਂ ਬਹੁਤ ਵਧੀਆ ਕੰਮ ਕਰੇ ਨੇ। ਫੇਰ ਤੇਰਾ ਕਿਉਂ ਘੋਗਾ ਚਿੱਤ ਕਰਿਆ? ਉੱਥੇ ਲੋਕਾਂ ਨੇ ਕਿਉਂ ਨਹੀਂ ਤੈਨੂੰ ਵੋਟਾਂ ਪਾਈਆਂ? ਕਿਉਂਕਿ ਤੁਹਾਨੂੰ ਲੀਡਰਾਂ ਨੂੰ ਸਾਰੇ ਲੋਕ ਸਮਝੀ ਬੈਠੇ ਨੇ। ਹੁਣ ਤੁਹਾਡੀਆਂ ਸਾਰੀਆਂ ਪਾਰਟੀਆਂ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣਨੀ ਹੈ, ਹੁਣ ਚੌਥੀ ਧਿਰ ਮਜ਼ਬੂਤ ਆਊਗੀ, ਜਿਹੜੀ ਕਿ ਲੋਕਾਂ ਦੇ ਹਿੱਤਾਂ ਦੀ, ਲੋਕਾਂ ਦੇ ਪਾਣੀਆਂ ਦੀ, ਪੰਜਾਬ ਦੀ ਗੱਲ ਕਰੂ। ਅਸੀਂ ਨੇ ਉਹ ਸਰਕਾਰ ਬਣਾਉਣੀ ਆ ਲੋਕਾਂ ਨੇ, ਜਿੰਨੇ ਵੀ ਪੰਜਾਬ ਦੇ ਵਸਿੰਦੇ ਨੇ, ਜਿਹੜੇ ਕਿ ਪੰਜਾਬ ਤੋਂ ਬਾਹਰ ਲਿਆ ਕੇ ਪੰਜਾਬ ਦੇ ਵਿੱਚ ਗੁੰਡਾਗਰਦੀ ਕਰਦੇ ਨੇ, ਉਹਨਾਂ ਦਾ ਪੱਕਾ ਹੱਲ ਹੋ ਜਾਊਗਾ। ਜਿਹੜੇ ਕਿ ਭਈਏ ਕਤਲ ਕਰਕੇ ਕਰਚੂ ਚਾਕੂਆਂ ਨਾਲ, ਸੁਰਿਆਂ ਨਾਲ ਮਾਰ ਕੇ ਉਹ ਨੌਜਵਾਨਾਂ ਨੂੰ ਭੱਜੇ ਤੇ ਤਾਂ ਚਾਹੇ ਜੇਲ੍ਹ 'ਚ ਵੀ ਦੇਤੇ, ਅਜਿਹਾਂ ਦੇ ਰਾਸ਼ਨ ਕਾਰਡ, ਆਧਾਰ ਕਾਰਡ ਸਾਰਾ ਕੁਝ ਪੰਜਾਬ 'ਚੋਂ ਬੋਝਾ ਬਿਸਤਰਾ ਬਣਾ ਕੇ ਜਦੋਂ ਬਾਹਰ ਕਰੇ ਪੰਜਾਬ ਵਿੱਚ, ਫਿਰ ਨਾਲੇ ਨਸ਼ਾ ਬੰਦ, ਨਾਲੇ ਬੇਰੁਜ਼ਗਾਰੀ ਦਾ ਹੱਲ। ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਕੰਮ ਰੋਕ ਲਏ। ਜਿੰਨੇ ਵੀ ਜੱਟਾਂ ਜੱਟੀ ਜੱਟ ਜ਼ਿਮੀਂਦਾਰਾਂ ਦੇ ਖੇਤਾਂ 'ਚ ਕੰਮ ਤੀ, ਸਭ ਇਹਨਾਂ ਨੇ ਰੋਕ ਲਿਆ ਭਈਆਂ ਨੇ। ਜਿੰਨੀਆਂ ਫੈਕਟਰੀਆਂ ਤੀਆਂ ਉਹਨਾਂ ਵਾਸਤੇ, ਇਹਨਾਂ ਵਾਸਤੇ ਲੱਗ ਰਹੀਆਂ ਨੇ, ਕੋਈ ਪੰਜਾਬ ਦੇ ਲੋਕਾਂ ਖਾਤਰ ਨਹੀਂ ਲਾਉਂਦਾ ਕੋਈ, ਸਭ ਭਈਆਂ ਖਾਤਰ। ਜਿਹੜੀਆਂ ਸਾਡੀਆਂ ਸਰਕਾਰਾਂ ਆਉਂਦੀਆਂ ਨੇ, ਉਹ ਪਹਿਲਾਂ ਜਿਹੜਾ ਮ- ਵੋਟਾਂ ਤੇ ਜਿਹੜੇ ਬਣਾਉਂਦੀਆਂ ਨੇ ਵੀ ਅਸੀਂ ਆਹ ਕੰਮ ਕਰਾਂਗੇ, ਕਹਿੰਦਾ ਦੇ ਵੀ ਇੰਨੀਆਂ ਅਸੀਂ ਨੌਕਰੀਆਂ ਪ੍ਰਾਈਵੇਟ ਦਾ ਹੱਲ ਕਰਾਂਗੇ। ਪ੍ਰਾਈਵੇਟ ਤਾਂ ਜਿਹੜੇ ਸਾਡੇ ਬੰਦੇ ਲੱਗੇ ਹੋਏ ਤੇ ਉਹਨਾਂ ਨੂੰ ਵੀ ਭਈਏ ਬਾਹਰ ਕੱਢੀ ਜਾਂਦੇ ਨੇ। ਤੁਸੀਂ ਹੱਲ ਕੀ ਕਰੋਗੇ? ਪੰਜਾਬ ਦੀ ਲਾਈਟ, ਪੰਜਾਬ ਦੀਆਂ ਜ਼ਮੀਨਾਂ, ਪੰਜਾਬ ਦੇ ਲੋਕਾਂ ਦਾ ਟੈਕਸ ਦਾ ਪੈਸਾ ਜਿੰਨਾ ਫੈਕਟਰੀ ਵਾਲਿਆਂ ਨੂੰ ਦਿੰਦੇ ਹੋ, ਉਹ ਕਦੇ ਵੀ ਉਹਨਾਂ ਨੇ ਕਦੇ ਵੀ ਕਿਸੇ ਦਾ, ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਕਰਿਆ।
ਉਹ ਭਈਆਂ ਬਾਰੇ ਜ਼ਿਆਦਾ ਸੋਚਦੇ ਨੇ, ਕਿਉਂਕਿ ਇਹਨਾਂ ਨੂੰ ਚੌਵੀ ਘੰਟੇ ਮਿਲ ਜਾਂਦੇ ਨੇ ਉੱਥੇ ਬੈਠੇ। ਪੰਜਾਬੀ ਬਾਰਾਂ ਘੰਟੇ ਲਾ ਕੇ ਆਪਦੇ ਘਰੇ ਆਊਗਾ, ਤਾਂ ਕਰਕੇ ਉਹ ਪੰਜਾਬੀਆਂ ਨੂੰ ਰੁਜ਼ਗਾਰ ਨਹੀਂ ਦਿੰਦੇ। ਇਹ ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਜਿਹੜੀ ਸਮੇਂ ਦੀ ਚੱਲ ਰਹੀ ਹੈ ਝਾੜੂ ਦੀ, ਵੀ ਪੰਜਾਬ ਦੇ ਲੋਕਾਂ ਦੀ ਮਦਦ ਕਰੋ, ਇਹਨਾਂ ਨੂੰ ਰੁਜ਼ਗਾਰ ਦਿਓ, ਨਹੀਂ ਤੁਹਾਡੇ ਦੋ ਸਾਲ ਰਹਿ ਗਏ, ਤੁਸੀਂ ਵੀ ਅਕਾਲੀਆਂ ਵਾਂਗੂ ਇੱਕ ਸੌ ਸਤਾਰਾਂ 'ਚ ਤਿੰਨ ਰਹਿ ਗਈਆਂ ਤੀਆਂ। ਕਾਂਗਰਸ ਦੀ ਫਿਰ ਉਸ ਤੋਂ ਬਾਅਦ 'ਚ ਫੱਟੀ ਪੁੱਜੀ ਦੋ ਹਜ਼ਾਰ ਬਾਈ ਦੇ ਵਿੱਚ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਝਾੜੂ ਵਾਲਿਆਂ ਤੋਂ ਵੀ ਲੋਕ ਇਹਨਾਂ ਦਾ ਵੀ ਜੁੱਲੀ ਬਿਸਤਰਾ ਇਹਨਾਂ ਨੇ ਤਾਂ ਛੇਤੀ ਬਣਾ ਲਿਆ। ਪੰਜਾਬ ਦੇ ਵਿੱਚ ਕੋਈ ਕੰਮ ਕਰਿਆ ਨਹੀਂ, ਨਾ ਪੰਜਾਬ ਦੇ ਲੋਕਾਂ ਨੂੰ ਲਾਈਟ ਲਾਈਟ ਕਹਿ ਕੇ ਸਾਰ ਗਏ, ਬਿਜਲੀ ਦੇ ਬਿੱਲ ਫਰੀ ਨੇ, ਇਹ ਗਰੀਬ ਲੋਕ ਵੀ ਦਸ ਦਸ ਹਜ਼ਾਰ ਰੁਪਈਆ ਭਰ ਰਹੇ ਨੇ। ਤਾਂ ਕਿ ਸਾਨੂੰ ਲੋੜ ਹੈ ਵੀ ਇੱਕ ਖਾਲਸੇ ਦਾ ਰਾਜ ਲਿਆਈਏ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।